ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਿਜੇ ਇੰਦਰ ਸਿੰਗਲਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਪਾਲ।
ਠੀਕ ਹੈ ਜੀ, thank you.
ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ। ਸਾਰੇ ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦਾ ਹਾਂ ਜਿਹੜੇ ਅੱਜ ਆਪਣਾ ਕੰਮ ਛੱਡ ਕੇ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਉਰੇ ਤੁਸੀਂ ਪਹੁੰਚੇ ਹੋ। ਸਾਰਿਆਂ ਦਾ ਇੱਕ ਇੱਕ ਕਦਮ ਚੱਲਿਆ ਹੈ। ਤੇ ਬਾਕੀ ਤੁਹਾਡੇ ਨਾਲ ਟਾਈਮ ਬਹੁਤ ਘੱਟ ਹੈ, ਕਿਉਂਕਿ ਪਹਿਲਾਂ 9 ਵਜੇ ਦਾ ਪ੍ਰੋਗਰਾਮ ਸੀਗਾ, ਖਹਿਰਾ ਸਾਹਿਬ ਦੇ ਅੱਗੇ ਹੋਰ 10 ਪ੍ਰੋਗਰਾਮ ਨੇ, ਇਸ ਕਰਕੇ ਜ਼ਿਆਦਾ ਸਮਾਂ ਅਸੀਂ ਨਹੀਂ ਲੈਂਦੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸੁਖਪਾਲ ਸਿੰਘ ਖਹਿਰਾ।
ਠੀਕ 39 ਸਾਲ ਬਾਅਦ ਜਿਨ੍ਹਾਂ ਲੋਕਾਂ ਨੇ ਇੱਥੇ ਰਾਜ ਕੀਤਾ, ਮੈਂ ਉਹਦੇ ਚ ਮੈਂ ਆਪਣੀ ਪਾਰਟੀ ਨੂੰ ਵਿੱਚ ਪਾ ਰਿਹਾ ਵਾਂ, ਸੁਣ ਲਓ ਅੱਛੀ ਤਰ੍ਹਾਂ ਨਾਲ, ਜਾਂ ਮਗਰਲੀਆਂ ਪਾਰਟੀਆਂ ਨੇ ਰਾਜ ਕੀਤਾ।
ਦੇ ਵਿੱਚ ਕਤਲੇਆਮ ਦਿੱਲੀ ਦੇ ਵਿੱਚ ਵੀ ਕੀਤਾ, ਵੀ ਇਹ ਮੁੱਦੇ ਵੀ ਤੁਸੀਂ ਚੱਕੋਗੇ, ਕਾਂਗਰਸ ਸਰਕਾਰ ਨੇ ਸਾਡੀ ਨੌਜਵਾਨੀ ਦਾ ਉਹ ਕਹਿੰਦੇ ਵੀ ਮੁੱਦੇ ਅਸੀਂ ਚੱਕਾਂਗੇ, ਅਸੀਂ ਸਿੱਖ ਪੰਥ ਦੇ ਨਾਲ ਆ, ਅਸੀਂ ਸਿੱਖ ਪੰਥ ਦੀ ਗੱਲ ਕਰਦੇ ਹਾਂ।
ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਹਾਂ ਜੀ।
ਉਸ ਨੂੰ ਵੋਟ ਪਾਓ, ਮੈਨੂੰ ਕੋਈ ਇਤਰਾਜ਼ ਨਹੀਂਗਾ। ਪਰ ਜੇ ਲੱਗਦਾ ਵਾ ਕਿ ਹਾਂ, ਖਹਿਰਾ ਵੀ ਸਾਡੀ ਆਵਾਜ਼ ਚੱਕ ਸਕਦਾ, ਖਹਿਰਾ ਵੀ ਪੰਜਾਬ ਨੂੰ ਕਿਸੇ ਅੱਛੇ ਪਾਸੇ ਲੈ ਜਾ ਸਕਦਾ, ਫਿਰ ਮੇਰੇ ਤੇ ਭਰੋਸਾ ਪਾ ਕੇ 1 ਤਾਰੀਖ ਨੂੰ ਹੱਥ ਪੰਜਾ ਮੇਰਾ ਚੋਣ ਨਿਸ਼ਾਨ ਹੈ, ਉਸ ਬਟਨ ਦੇ ਉੱਤੇ ਦਬਾ ਕੇ ਬਟਨ ਤੇ ਮੈਨੂੰ ਕਾਮਯਾਬ ਕਰੋ। ਇਹ ਫਰਿਆਦ, ਇਹ ਬੇਨਤੀ ਕਰਨ ਵਾਸਤੇ ਮੈਂ ਤੁਹਾਡੇ ਨਗਰ ਵਿੱਚ ਹਾਜ਼ਰ ਹੋਇਆ ਵਾਂ। ਇੰਨੀਆਂ ਬੇਨਤੀਆਂ। ਕਹਿੰਦੇ ਸੀਗੇ ਕਿ ਸੰਗਰੂਰ ਰਾਜਧਾਨੀ ਆ ਆਮ ਆਦਮੀ ਦੀ ਤੇ ਘਰਾਚੋਂ ਅੱਗੇ ਸੰਗਰੂਰ ਦੀ ਰਾਜਧਾਨੀ ਆ। ਇੱਥੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ ਜਿਹੜੇ ਭਗਵੰਤ ਮਾਨ ਦੇ 24 ਘੰਟੇ ਨਾਲ ਰਹਿੰਦੇ ਨੇ। ਪਰ ਮੈਂ ਘਰਾਚੋਂ ਨੂੰ ਹੀ ਪੁੱਛਿਆ, ਮੇਰੇ ਕੋਲ ਖੜੇ ਸਾਰੇ ਪਿੰਡ ਵਾਲੇ, ਘਰਾਚੋਂ ਪਿੰਡ ਵਿੱਚ ਪਿਛਲੇ 2 ਸਾਲਾਂ ਵਿੱਚ ਸਿਰਫ ਇੱਕ ਕੰਮ ਕਰਾਇਆ ਕਿ ਪੀਣ ਵਾਲੀਆਂ ਪਾਈਪਾਂ ਦੀ ਇੱਕ ਲਾਈਨ ਵਿਛਾਈ ਆ, ਸਾਰੀ ਲੀਕ ਹੋਈ ਹੋਈ ਆ, ਸਾਰਾ ਪਿੰਡ ਪੱਟਿਆ ਹੋਇਆ ਵਾ। ਇਹਦੇ ਤੋਂ ਇਲਾਵਾ ਕੱਖ ਨਹੀਂ ਕੀਤਾ। ਮਗਰਲੇ 5 ਸਾਲਾਂ 'ਚ 2.5 ਕਰੋੜ ਦੇ ਕਰੀਬ ਇੰਟਰਲੌਕ ਟਾਈਲ ਤੇ ਗਲੀਆਂ ਬਣੀਆਂ ਨੇ ਔਰ ਇਹਦੇ ਨਾਲ ਨਾਲ ਇਹਨਾਂ ਨੇ ਪਿੰਡ ਦੇ ਵਿੱਚ ਸਕੂਲ ਵਾਸਤੇ ਪੈਸੇ ਖਰਚੇ ਪੰਚਾਇਤ ਨੇ। ਚਾਰ ਤੋਂ ਪੰਜ ਸੜਕਾਂ ਨਵੇਂ ਲਿੰਕ ਰੋਡਸ ਕ੍ਰੀਏਟ ਕਰੇ, 4 ਤੋਂ 5, 4-4, 5-5 ਕਿਲੋਮੀਟਰ ਦੇ ਘਰਾਚੋਂ ਦੇ ਨਾਲ ਜੋੜਿਆ ਨੈਟਵਰਕ। ਇਸ ਕਰਕੇ ਮੈਂ ਘਰਾਚੋਂ 'ਚ ਸਿਰਫ ਇਹ ਕਿਹਾ ਕਿ ਤੁਸੀਂ ਇੱਥੇ ਦੇਖ ਲਓ ਬਦਲਾਵ ਕਿੰਨਾ ਹੈ। ਜੇ ਸੰਗਰੂਰ ਦੀ ਗੱਲ ਕਰ ਲਈਏ ਤੇ ਮਸਤੂਆਣਾ ਸਾਹਿਬ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖੜਾ। ਭਗਵੰਤ ਮਾਨ ਨੂੰ ਕਹੋ ਮੈਨੂੰ ਕੋਈ ਪੰਜ ਵੱਡੇ ਕੰਮ ਸੰਗਰੂਰ ਦੇ, ਜਿੱਦਾਂ ਵਿਜੇਂਦਰ ਸਿੰਗਲਾ ਨੇ ਘਾਬਦਾਂ ਦੇ ਵਿੱਚ ਸੈਟਲਾਈਟ ਪੀਜੀਆਈ ਹਸਪੀਟਲ ਬਣਾਇਆ, ਇੱਕ ਟਾਟਾ ਦਾ ਕੈਂਸਰ ਹਸਪੀਟਲ ਬਣਾਇਆ, ਸਟੇਡੀਅਮ ਬਣਾਇਆ, ਟ੍ਰੇਨਾਂ ਨਾਲ ਜੋੜਿਆ ਸੰਗਰੂਰ। ਕੋਈ ਪੰਜ ਵੱਡੇ ਕੰਮ ਮੈਨੂੰ ਭਗਵੰਤ ਮਾਨ ਗਿਣਾ ਦੇ। ਇੱਕ ਖੰਡ ਮਿਲ ਸੀ ਧੂਰੀ ਦੀ, ਉਹ ਵੀ ਬੰਦ ਹੋ ਗਈ। 12 ਕਿ 13, 14 ਕਰੋੜ ਰੁਪਈਆ ਬਕਾਇਆ ਕਿਸਾਨਾਂ ਦਾ ਦੇਣ ਵਾਲਾ, ਉਹ ਨਹੀਂ ਲੈ ਕੇ ਦਿੱਤਾ। ਇੱਕ ਫਾਟਕ ਬਣਨਾ ਸੀ, ਰੇਲ ਓਵਰ ਬ੍ਰਿਜ ਬਣਨਾ ਸੀ, ਇੱਕ ਲਾਈਨ ਹੈ ਧੂਰੀ ਦੇ ਵਿੱਚ, ਉਹ ਨਹੀਂ ਬਣਾ ਸਕੇ।
ਮੈਡੀਕਲ ਕਾਲਜ ਫੇਲ ਹੋ ਗਿਆ ਇਸ ਕਰਕੇ। ਔਰ ਚਾਰ ਮਿਨਿਸਟਰ ਨੇ ਇੱਥੇ, ਸ਼ਰਾਬ ਵਿਕ ਰਹੀ ਹੈ ਜਾਅਲੀ, ਹਰ ਕਿਸਮ ਦਾ ਮਾਫੀਆ ਫਿਰ ਰਿਹਾ। ਮੀਤ ਹੇਅਰ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਦਾ ਕਿ ਸਾਡੇ ਪੰਜਾਬ ਦੇ ਵਿੱਚ ਜਾਅਲੀ ਸ਼ਰਾਬ ਨਾਲ ਸੰਗਰੂਰ ਜ਼ਿਲ੍ਹੇ ਵਿੱਚ 25 ਬੰਦੇ ਮਰ ਗਏ ਨੇ। ਇਹਨਾਂ ਦੇ ਇੱਥੋਂ ਜ਼ਿਲ੍ਹੇ ਦਾ ਇੱਕ ਪ੍ਰੀਤਮ ਸਿੰਘ ਕਿਸਾਨ ਮੰਡੇਰ ਪਿੰਡ ਦਾ, ਲੌਂਗੋਵਾਲ ਦਾ ਮਰ ਗਿਆ ਸੀ, ਉਹਦੇ ਘਰ ਨਹੀਂ ਗਏ। ਸ਼ੁਭਕਰਨ ਮਾਰਤਾ, ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਹੋਇਆ। ਪਿਛਲੇ 2 ਸਾਲਾਂ ਵਿੱਚ ਇੱਕ ਆਵਾਜ਼ ਨਹੀਂ ਉਠਾਈ, ਕਿਸੇ ਮੋਰਚੇ 'ਚ ਨਹੀਂ ਗਏ, ਕਿਤੇ ਮਦਦ ਨਹੀਂ ਕੀਤੀ, ਆਪਣੇ ਜ਼ਿਲ੍ਹੇ 'ਚ ਨਹੀਂ ਹਿੱਲੇ। ਇਸ ਕਰਕੇ ਮੈਂ ਸਭ ਨੂੰ ਅਪੀਲ ਕੀਤੀ ਘਰਾਚੋਂ 'ਚ ਕਿ ਸਾਨੂੰ ਵੋਟ ਪਾ ਕੇ ਕਾਮਯਾਬ ਕਰੋ। ਹਾਂਜੀ।
ਖਹਿਰਾ ਸਾਹਿਬ।
ਮੇਰੇ ਕੋਲ ਰਿਕਾਰਡ ਹੈ, ਜਿਵੇਂ ਕੱਲ੍ਹ ਧੂਰੀ ਦਿਖਾਤਾ। ਇੱਕ ਪ੍ਰੋਗਰਾਮ ਰੱਖਿਆ ਸੀ ਜਿਹੜਾ ਬਾਰ ਐਸੋਸੀਏਸ਼ਨ ਦਾ। ਇੱਕ ਰਾਤ ਪਹਿਲਾਂ ਇਹਨੂੰ ਮੈਂ ਫੋਨ ਕਰਨਾ ਸ਼ੁਰੂ ਕੀਤਾ, ਫੋਨ ਘੰਟੀ ਜਾਣ ਤੋਂ ਬਾਅਦ ਬੰਦ ਕਰਤਾ। ਇਹਨੂੰ ਮੁੜ ਕੇ ਤੜਕੇ ਮੈਂ ਸਵੇਰੇ ਜਾਂ ਰਾਤ ਨੂੰ ਟੈਕਸਟ ਪਾਇਆ WhatsApp ਤੇ, ਡਿਲੀਵਰ ਹੋ ਗਿਆ, ਪੜ੍ਹ ਲਿਆ, ਫਿਰ ਵੀ ਵਾਪਸ ਨਹੀਂ ਕੀਤਾ। ਸਵੇਰੇ ਉੱਠ ਕੇ ਫਿਰ ਫੋਨ ਕੀਤਾ, ਚੱਲਦਾ ਸੀ, ਫੇਰ ਨਹੀਂ ਚੱਕਿਆ। 8 ਵਜੇ ਕੀਤਾ, 12 ਵਜੇ ਜਾਣਾ ਸੀਗਾ। ਇਹ ਬਹਾਨੇ ਸਾਜ਼ੀ ਆ। ਅਸਲ ਜਿਹੜੀ ਕੱਲ੍ਹ ਮੈਂ ਦੱਸਤੀ ਤੁਹਾਨੂੰ ਕਿ ਜਿਹੜਾ ਉਹਦੇ ਤੇ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ, ਉਹ ਘਬਰਾਇਆ ਹੋਇਆ ਸੀਗਾ, ਉਹ ਜੇਲ੍ਹ ਜਾਣ ਤੋਂ ਡਰਦਾ ਸੀਗਾ, ਉਹਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਵਾ। ਔਰ ਇਹਦੀ ਵਾਈਫ ਦੀ ਬੜੀ ਤੋਹੀਨ ਕੀਤੀ। ਇੱਕ ਕੋਈ ਮੇਲਾ ਸਿੰਘ ਫਿਰਦਾ ਹੁੰਦਾ ਸੀ ਇੱਕ ਆਮ ਆਦਮੀ ਦਾ, ਇਹਦੇ ਮਗਰ ਮਗਰ ਆਖੇ ਕੀ ਕਰਦਾ, ਟੈਂਪੂ ਚਾੜ੍ਹ ਕੇ ਆਖੇ ਇਹਦੀ ਸਪੀਡ ਚੈੱਕ ਕਰਦਾ। ਉਹਨੂੰ ਭਗਵੰਤ ਮਾਨ ਨੇ ਮੋਟਰ ਦੀ ਔਰਤ ਦੀ ਤੋਹੀਨ ਕੀਤੀ ਹੋਵੇ ਭਗਵੰਤ ਮਾਨ ਤੇ ਉਹਦੇ ਬੰਦਿਆਂ ਨੇ, ਤੁਸੀਂ ਉਹਨਾਂ ਦੀ ਝੋਲੀ ਜਾ ਕੇ ਡਿੱਗ ਗਏ ਹੋ। ਔਰ ਭਗਵੰਤ ਮਾਨ ਦੀ ਹੋਰ ਵੀ ਬਹੁਤ ਮਾੜੀ ਗੱਲ ਹੈ ਕਿ ਉਹ ਆਪਣੀ ਪੁਲਿਸ ਦੇ ਜ਼ਰੀਏ ਆਪਣੇ ਸਿਆਸੀ ਵਿਰੋਧੀਆਂ ਨੂੰ ਸਾਫੇ ਪਾ ਕੇ ਪਾਰਟੀ 'ਚ ਧੱਕੇ ਨਾਲ ਰਲਾ ਰਿਹਾ। ਤੇ ਜਿਹੜਾ ਬੰਦਾ ਕਹਿੰਦਾ ਕਿ ਅਸੀਂ 13 ਦੀਆਂ 13 ਜਿੱਤਣੀਆਂ, ਤੇ ਫਿਰ ਤੂੰ ਐਡਾ ਤੇਰੇ 'ਚ ਕੌਨਫੀਡੈਂਸ ਸੀਗਾ ਤੇ ਫਿਰ ਗੋਲਡੀ ਲੈਣ ਦੀ ਕੀ ਲੋੜ ਪੈ ਗਈ ਹੈ?
ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਰੁਝਾਨ ਬਹੁਤ
ਇਹ ਰੋਜ਼ ਸ਼ੋਰ ਕੇਜਰੀਵਾਲ ਕਹਿੰਦਾ ਨਾ ਕਿ ਈਡੀ ਤੇ ਸੀਬੀਆਈ ਸਾਡੇ ਤੇ ਧੱਕਾ ਕਰ ਰਹੀ ਹੈ। ਇਹਨੂੰ ਪੁੱਛੋ ਕਿ ਤੂੰ ਪੰਜਾਬ ਵਿੱਚ ਪੰਜਾਬ ਪੁਲਿਸ ਦਾ ਘੱਟ ਦੁਰਉਪਯੋਗ ਕਰ ਰਿਹਾ? ਬਹੁਤ ਮਾੜਾ ਰੁਝਾਨ ਹੈ ਜੀ। ਜੇ ਇਸ ਤਰ੍ਹਾਂ ਹੋਣ ਲੱਗ ਗਿਆ, ਜਿਹਦੀ ਸਰਕਾਰ ਬਣਿਆ ਕਰੇਗੀ ਉਹ ਆਪੋਜੀਸ਼ਨ ਨੂੰ ਮੁਕਤ ਹੀ ਕਰ ਦਿਆ ਕਰੇਗਾ, ਸਾਰਿਆਂ ਨੂੰ ਫੜ ਕੇ ਅੰਦਰ ਦੇ ਦਿਆ ਕਰੂਗਾ, ਪਰਚੇ ਦਰਜ ਕਰ ਦਿਆ ਕਰੂਗਾ। ਇਸ ਕਰਕੇ ਔਰ ਇਹ ਕਿੱਥੋਂ ਦਾ ਬਦਲਾਵ ਹੈ? ਇਹ ਤਾਂ ਸਭ ਤੋਂ ਘਟੀਆ ਹਰਕਤ ਹੈ ਭਗਵੰਤ ਦੀ ਔਰ ਇਹਦਾ ਖਮਿਆਜ਼ਾ ਸੰਗਰੂਰ ਦੇ ਲੋਕ ਜਿਹੜੇ ਇਲੈਕਸ਼ਨ ਦੇ ਨਤੀਜੇ 'ਚ ਪੱਕਾ ਦੇਣਗੇ।
ਗੋਲਡੀ ਕਹਿੰਦੇ ਪੰਜ ਚਾਰ ਬੰਦਿਆਂ ਨੇ ਹੀ ਹਾਈਜੈਕ ਕੀਤੀ ਹੋਈ ਹੈ ਕਾਂਗਰਸ, ਆਪਣੀ ਮਨਮਰਜ਼ੀ ਨਾਲ ਟਿਕਟਾਂ ਲੈਂਦੇ ਨੇ, ਉਹਨੂੰ ਇੱਧਰ ਭੇਜਤਾ, ਉਹਨੂੰ ਉੱਧਰ ਭੇਜਤਾ।
ਦੇਖੋ, ਗੋਲਡੀ ਨੂੰ ਛੋਟੀ ਜਿਹੀ ਉਮਰ ਵਿੱਚ ਐਮਐਲਏ ਬਣਾਤਾ, ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਐਮਪੀ ਦੀ ਟਿਕਟ ਦਿੱਤੀ। ਐਮਪੀ 'ਚ 75,000 ਤਾਂ ਵੋਟ ਪਈ ਹੈ। ਕਾਂਗਰਸ ਕਿਸੇ ਹਾਰਦੇ ਹੋਏ ਆਦਮੀ ਨੂੰ, ਜਿਹਨੂੰ ਕੇਵਲ 75,000 ਵੋਟ ਪਈ ਹੈ, ਤਾਂ ਟਿਕਟ ਦੇ ਸਕਦੀ ਸੀਗੀ? ਤੈਨੂੰ ਐਡੇ ਵੱਡੇ ਅਹੁਦਿਆਂ ਨਾਲ ਨਵਾਜ ਦਿੱਤਾ, 40 ਸਾਲ ਦੀ ਤੇਰੀ ਉਮਰ ਹੈ, ਥੋੜ੍ਹਾ ਸਬਰ ਰੱਖ। ਇੱਥੇ ਲੋਕੀ 30-30 ਸਾਲ ਦੇ ਇੰਤਜ਼ਾਰ ਕਰਦੇ, ਐਮਐਲਏ ਨਹੀਂ ਬਣ ਸਕਦੇ। ਇਹ ਸਾਰਾ ਅਸਲ ਵਿੱਚ ਕੀ ਆ ਕਿ ਉਹਦਾ ਡਰ ਬੋਲਿਆ ਵਾ, ਉਸਨੇ ਗੋਡੇ ਟੇਕ ਕੇ ਭਗਵੰਤ ਦੇ ਸਾਹਮਣੇ ਸਰੈਂਡਰ ਕੀਤਾ ਵਾ ਔਰ ਮੈਂ ਸਮਝਦਾ ਕਿ ਆਪਣਾ ਪੋਲੀਟੀਕਲ ਸੁਸਾਈਡ ਕੀਤਾ, ਆਪਣਾ ਪੋਲੀਟੀਕਲ ਕਰੀਅਰ ਖਤਮ ਕੀਤਾ। ਧੰਨਵਾਦ।